ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ। ਅੱਜ ਦੀ ਇਸ ਵੀਡੀਓ ਰਾਹੀਂ ਇੱਕ ਛੋਟੀ ਜਿਹੀ ਜਾਣਕਾਰੀ ਟਮਾਟਰ ਬਾਰੇ ਸਾਂਝੀ ਕਰਾਂਗੇ। ਜਿਹੜੇ ਵੀ ਭਰਾਵਾਂ ਕੋਲੇ ਇਸ ਸਮੇਂ ਜਿਹੜਾ ਟਮਾਟਰ ਹੈ ਟਰਾਂਸਪਲਾਂਟ ਕਰ ਦਿੱਤਾ ਗਿਆ, 15-20 ਦਿਨਾਂ ਦਾ ਵਕਫਾ ਜਿਹੜਾ ਹੈਗਾ ਹੋ ਗਿਆ ਲੱਗੇ ਹੋਏ ਨੂੰ, ਤਾਂ ਉਹਦੇ ਵਿੱਚ ਜਿਹੜੇ ਪਿੱਛੇ ਮੀਂਹ ਪੈ ਕੇ ਹਟੇ ਨੇ ਉਹਦੇ ਕਾਰਨ ਜਿਹੜਾ ਹੈਗਾ ਹੁਣ ਡੈਂਪਿੰਗ ਆਫ ਦੀ ਜਿਹੜੀ ਆ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ।
ਡੈਂਪਿੰਗ ਆਫ ਦਾ ਮੁੱਖ ਕਾਰਨ ਜਿਹੜੀਆਂ ਵੱਖ-ਵੱਖ ਕਿਸਮ ਦੀਆਂ ਫੰਗਸਾਂ ਹੁੰਦੀਆਂ ਨੇ, ਜਿਹਦੇ 'ਚ ਮੇਨ ਚਾਰ ਫੰਗਸਾਂ ਆ ਜਾਂਦੀਆਂ ਨੇ। ਪਹਿਲੀ ਹੈਗੀ ਹੈ ਪੀਥੀਅਮ, ਦੂਜੀ ਹੈਗੀ ਹੈ ਰੈਜਕਟੋਨੀਆ ਔਰ ਤੀਜੀ ਜਿਹੜੀ ਹੈਗੀ ਹੈ ਉਹ ਹੈਗੀ ਹੈ ਫਿਜ਼ੋਰੀਅਮ ਅਤੇ ਚੌਥੀ ਹੈਗੀ ਹੈ ਜਿਹੜੀ ਪਾਇਥੋਰਾ ਨਾਮ ਦੀ ਜਿਹੜੀ ਹੈ ਫੰਗਸ ਹੈਗੀ ਹੈ।
ਲਗਭਗ ਇਹ ਸਾਰੀਆਂ ਜਿਹੜੀਆਂ ਫੰਗਸਾਂ ਨੇ ਇਹ ਮਿੱਟੀ ਦੀ ਠੀਕ ਉੱਪਰਲੀ ਸਤ੍ਹਾ ਦੇ ਉੱਤੇ ਜਿਹੜੀਆਂ ਨੇ ਰਹਿ ਕੇ ਬੂਟੇ ਨੂੰ ਪ੍ਰਭਾਵਿਤ ਕਰਦੀਆਂ ਨੇ ਅਤੇ ਹੌਲੀ ਹੌਲੀ ਜਿਹੜਾ ਹੈਗਾ ਬੂਟੇ ਦੇ ਵੈਸਕੂਲਰ ਸਿਸਟਮ ਨੂੰ ਜਿਹੜਾ ਇਹ ਖਰਾਬ ਕਰ ਦਿੰਦੀਆਂ ਨੇ, ਜਿਹਦੇ ਕਰਕੇ ਬੂਝਾ ਜਿਹੜਾ ਹੈਗਾ ਥੋੜ੍ਹੇ ਟਾਈਮ ਤੱਕ ਜਿਹੜਾ ਹੈਗਾ ਸੁੱਕ ਜਾਂਦਾ।
ਇਹਦੇ ਇਲਾਜ ਵਾਸਤੇ ਜਿਹੜਾ ਹੈਗਾ ਅਸੀਂ ਆਮ ਤੌਰ 'ਤੇ ਰੈਡੋਮਿਲ ਗੋਲਡ ਜਾਂ ਫਿਰ ਇਲੀਅਟ ਦੀ ਜਿਹੜੀ ਹੈਗੀ ਹੈ ਡਰਿੰਚਿੰਗ ਕਰਦੇ ਹਾਂ। ਤਾਂ ਸਭ ਤੋਂ ਵੱਧ ਜਿਹੜੀ ਪ੍ਰਭਾਵਸ਼ਾਲੀ ਦਵਾਈ ਮਾਰਕੀਟ ਦੇ ਵਿੱਚੋਂ ਸਾਨੂੰ ਮਿਲ ਸਕਦੀ ਹੈ ਉਹ ਹੈਗੀ ਹੈ ਸੂਡੋਮੋਨਾਸ ਫਲੋਰੋਸੈਂਸ। 5% ਦੇ ਵਿੱਚ ਇਹ ਹੈਗੀ ਹੈ, ਤਾਂ ਅੱਧਾ ਕਿੱਲੋ ਪਰ ਏਕੜ ਦੇ ਹਿਸਾਬ ਨਾਲ ਜਿਹੜੀ ਅਸੀਂ ਇਹਦੀ ਡੋਜ਼ ਹੈ ਜਿਹੜੀ ਉਹ ਵਰਤ ਸਕਦੇ ਹਾਂ। ਤਾਂ ਜੇਕਰ ਪਨੀਰੀ ਦੇ ਵਿੱਚ ਇਹ ਸ਼ਿਕਾਇਤ ਆ ਰਹੀ ਹੈ ਤਾਂ ਪਨੀਰੀ ਦੇ ਵਿੱਚ ਲਗਭਗ 16 ਲੀਟਰ ਪਾਣੀ ਦੇ ਵਿੱਚ 200 ml ਜਿਹੜੀ ਹੈ ਸੂਡੋਮੋਨਾਸ ਫਲੋਰੋਸੈਂਸ 5% ਲੈ ਕੇ ਅਸੀਂ ਇਹ ਘੋਲ ਕੇ ਜਿਹੜੀ ਆ ਫੁਹਾਰਾ ਮੋਟਾ ਕਰਕੇ ਪਨੀਰੀ ਦੇ ਵਿੱਚ ਲਗਭਗ ਜਿਹੜੀ ਇਹ ਡਰਿੰਚਿੰਗ ਕਰਨੀ ਹੈ।
ਉਮੀਦ ਕਰਦਾ ਇੰਨੀ ਕੁ ਜਾਣਕਾਰੀ ਹੈ ਜਿਹੜੀ ਚੰਗੀ ਲੱਗੀ ਹੋਊਗੀ। ਧੰਨਵਾਦ।